ਇੱਕ ਟਿੱਪਰ ਚਾਲਕ ਦੀ ਗਲਤੀ ਕਾਰਨ ਭਿਆਨਕ ਸੜਕ ਹਾਦਸਾ ਵਾਪਰ ਗਿਆ। ਹਾਦਸੇ ਦੌਰਾਨ ਪ੍ਰਸਿੱਧ ਸੂਫੀ ਕਵਾਲ ਵਿਜੇ ਮਨ ਗੜਾ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਲੁਧਿਆਣਾ ਦੇ ਡੀਐਮਸੀ ਹਸਪਤਾਲ ਵਿਖੇ ਰੈਫਰ ਕੀਤਾ ਗਿਆ। ਵਿਜੇ ਮਨ ਦੇ ਨਾਲ ਉਹਨਾਂ ਦੇ ਮਿਊਜ਼ਿਕ ਗਰੁੱਪ ਦੇ 9 ਕਰੀਬ ਮੈਂਬਰ ਦੀ ਬੁਰੀ ਤਰ੍ਹਾਂ ਜ਼ਖਮੀ ਹੋ ਗਏ, ਜਿਨ੍ਹਾਂ ਦਾ ਇਲਾਜ ਸਿਵਲ ਹਸਪਤਾਲ ਫਿਲੌਰ ਵਿਖੇ ਕੀਤਾ ਜਾ ਰਿਹਾ ਹੈ। ਮੌਕੇ ਤੇ ਮੌਜੂਦ ਚਸ਼ਮਦੀਦਾਂ ਨੇ ਦੱਸਿਆ ਕਿ ਪਿੰਡ ਸੇਲਕੀਆਣਾ ਪਾਸ ਲੱਗੇ ਪੁਲਿਸ ਨਾਕੇ ਨੂੰ ਦੇਖ ਕੇ ਘਬਰਾਹਟ ਵਿੱਚ ਆਏ ਟਿੱਪਰ ਚਾਲਕ ਨੇ ਕਵਾਲ ਵਿਜੇ ਮਨ ਦੀ ਇਨੋਵਾ ਵਿੱਚ ਟਿੱਪਰ ਠੋਕ ਦਿੱਤਾ, ਜਿਸ ਕਾਰਨ ਗੱਡੀ ਦੀ ਅਗਲੀ ਸੀਟ ਤੇ ਬੈਠੇ ਕਵਾਲ ਦੇ ਜ਼ਿਆਦਾ ਸੱਟਾਂ ਲੱਗੀਆਂ ਅਤੇ ਬਾਕੀ ਗਰੁੱਪ ਮੈਂਬਰ ਵੀ ਬੁਰੀ ਤਰ੍ਹਾਂ ਜ਼ਖਮੀ ਹੋ ਗਏ। ਕਵਾਲ ਆਪਣੀ ਟੀਮ ਨਾਲ ਕਿਸੇ ਧਾਰਮਿਕ ਪ੍ਰੋਗਰਾਮ ਲਗਾਉਣ ਜਾ ਰਹੇ ਸਨ। ਸਮਾਜ ਸੇਵੀ ਅਤੇ ਅੰਬੇਦਕਰ ਸੈਨਾ ਪੰਜਾਬ ਦੇ ਪ੍ਰਧਾਨ ਦੀਪਕ ਰਸੂਲਪੁਰੀ ਨੇ ਦੱਸਿਆ ਕਿ ਮੌਕੇ ਤੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਪੁਲਿਸ ਨਾਕੇ ਤੇ ਮੌਜੂਦ ਸੀ, ਜਿਨ੍ਹਾਂ ਪੀੜਤਾਂ ਦੀ ਸਹਾਇਤਾ ਕਰਨ ਦੀ ਬਜਾਏ ਉਹ ਮੌਕੇ ਤੋਂ ਫਰਾਰ ਹੋਣਾ ਹੀ ਮੁਨਾਸਬ ਸਮਝਿਆ। ਇਸ ਮਾਮਲੇ ਨੂੰ ਲੈ ਕੇ ਥਾਣਾ ਮੁਖੀ ਫਿਲੌਰ ਇੰਸਪੈਕਟਰ ਸੁਖਦੇਵ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਥਾਣੇ ਦੀ ਪੁਲਿਸ ਵੱਲੋਂ ਕੋਈ ਨਾਕਾ ਨਹੀਂ ਲਗਾਇਆ ਗਿਆ। ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾਵੇਗੀ ਅਤੇ ਪੁਲਿਸ ਵੱਲੋਂ ਟਿੱਪਰ ਚਾਲਕ ਤੇ ਮੁਕੱਦਮਾ ਦਰਜ ਕਰਕੇ ਉਹਨਾਂ ਨੂੰ ਜਲਦ ਗ੍ਰਿਫਤਾਰ ਕੀਤਾ ਜਾਵੇਗਾ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਕੀ ਨਾਮ ਆ ਭਾਜੀ?
ਪ੍ਰੇਮ ਮਾਨ ਜੀ।
ਕੀ ਹਾਦਸਾ ਹੋਇਆ ਭਾਜੀ?
ਅਸੀਂ ਪ੍ਰੋਗਰਾਮ ਤੇ ਜਾ ਰਹੇ ਸੀ ਨਵੇਂ ਸ਼ਹਿਰ।
ਅੱਛਾ ਜੀ।
ਲਸਾੜੇ ਕੋਲ ਟਿੱਪਰ ਵਾਲਿਆਂ ਨੇ ਸਾਈਡ ਜੀ ਮਾਰ ਕੇ ਮੂਹਰੇ ਬ੍ਰੇਕ ਮਾਰ ਦਿੱਤੀ ਸੀ।
ਅੱਛਾ ਜੀ।
ਇਨੋਵਾ ਗੱਡੀ ਸਾਡੀ ਵਿੱਚ ਵੱਜੀ ਹੋਈ।
ਕਿੰਨੇ ਬੰਦੇ ਸੀਗੇ ਭਾਜੀ ਤੁਸੀਂ?
ਅਸੀਂ 9 ਬੰਦੇ ਸੀਗੇ ਜੀ।
9 ਦੇ 9 ਜ਼ਖਮੀ ਆ ਭਾਜੀ?
ਹਾਂਜੀ, 5 ਜਣੇ ਜ਼ਖਮੀ ਆ। ਵਿਜੇ ਭਾਈ ਜ਼ਿਆਦਾ ਸੱਟ ਉਹਨਾਂ ਦੇ ਲੱਗੀ।
ਅੱਛਾ, ਵਿਜੇ ਮਾਨ ਜੀ ਕਿੱਥੇ ਆ ਇਸ ਵੇਲੇ?
ਉਹ DMC ਲੈ ਕੇ ਆਏ ਉਹਨਾਂ ਨੂੰ।
ਉਹ ਕੀ ਕੰਡੀਸ਼ਨ ਆ ਉਹਨਾਂ ਦੀ?
ਕੰਡੀਸ਼ਨ ਜ਼ਿਆਦਾ ਖਰਾਬ ਹੋਈ ਹੈ ਜੀ। ਮੇਰੀ ਵੀ ਬਾਂਹ ਟੁੱਟ ਗਈ ਹੈ।
ਅੱਛਾ, ਤੁਸੀਂ ਪ੍ਰੋਗਰਾਮ ਲਾ ਕੇ ਆਉਂਦੇ ਸੀ ਕਿ ਜਾਂਦੇ ਸੀ?
ਜਾਂਦੇ ਪਏ ਸੀ ਪ੍ਰੋਗਰਾਮ ਕਰਨ।
ਤੁਹਾਡੇ ਕਿੰਨੀ ਕੁ ਸੱਟ ਲੱਗੀ ਹੈ?
ਮੇਰੀ ਬਾਂਹ ਹਿੱਲ ਗਈ, ਸਾਰਾ ਮੋਢਾ ਨਿਕਲ ਗਿਆ ਜੀ।
ਮੇਰਾ ਨਾਮ ਦਵਿੰਦਰਪਾਲ ਹੈ ਜੀ।
ਠੀਕ ਆ, ਜਿਹੜਾ ਤੁਹਾਡਾ ਐਕਸੀਡੈਂਟ ਹੋਇਆ, ਕਿੱਥੇ ਕੁ ਹੋਇਆ ਔਰ ਤੁਸੀਂ ਕਿੱਥੇ ਨੂੰ ਜਾ ਰਹੇ ਸੀ?
ਅਸੀਂ ਨਵਾਂ ਸ਼ਹਿਰ ਸਾਈਡ 'ਤੇ ਜਾ ਰਹੇ ਸੀ, ਚੱਕਦਾਨੇ ਸਾਡਾ ਪ੍ਰੋਗਰਾਮ ਸੀਗਾ।
ਜੀ।
ਅਤੇ ਅਚਾਨਕ ਕੁਆਰੀਆਂ ਲੰਘ ਕੇ ਨਾ ਰਸਾੜੇ ਦੇ ਲਾਗੇ ਜਾ ਕੇ ਇੱਕ ਟਰੱਕ ਸੀਗਾ, ਟਿੱਪਰ, ਉਹਨੂੰ ਪਤਾ ਨਹੀਂ ਅੱਗੇ ਨਾਕਾ ਸੀਗਾ, ਕਹਿੰਦੇ ਲੱਗਾ ਕੋਈ ਨਾਕਾ, ਵੈਸੇ ਦੱਸਿਆ ਨਹੀਂ ਸਾਨੂੰ ਤਾਂ। ਉਹਨੂੰ ਟਿੱਪਰ ਵਾਲੇ ਨੂੰ ਦਿਸ ਗਿਆ, ਉਹਨੇ ਅਚਾਨਕ ਨਾ ਆਪਣੀ ਸਾਈਡੇ ਜਾਂਦੇ ਜਾਂਦੇ ਨੇ ਕੱਟ ਮਾਰ ਦਿੱਤਾ। ਕੱਟ ਮਾਰ ਦਿੱਤਾ ਉਹਨੇ ਰੋਂਗ ਸਾਈਡ ਦਾ। ਜਦੋਂ ਕੱਟ ਮਾਰਿਆ ਤੇ ਸਾਡੀ ਵੀ ਗੱਡੀ ਜਿਹੜੀ ਸੀਗੀ, ਅਸੀਂ ਵੀ ਥੋੜ੍ਹੇ ਕਾਹਲੀ 'ਚ ਸੀਗੇ ਜ਼ਰੂਰਤ ਦਾ, ਅਤੇ ਸਾਨੂੰ ਮੌਕਾ ਨਹੀਂ ਮਿਲਿਆ। ਬ੍ਰੇਕ ਮਾਰੀ ਮੁੰਡੇ ਨੇ ਬਹੁਤ ਲੰਬੀ।
ਬਿਲਕੁਲ ਨਹੀਂ ਮਿਲਿਆ।
ਠੀਕ ਆ ਸਰ, ਕਿੰਨੇ ਕੁ ਮੈਂਬਰ ਸੀ ਗੱਡੀ ਵਿੱਚ?
ਅਸੀਂ ਗੱਡੀ ਦੇ ਵਿੱਚ 7 ਕੁ ਮੈਂਬਰ ਸੀਗੇ।
7 ਮੈਂਬਰ ਸੀਗੇ।
ਜੀ।
ਤੇ ਸੱਟਾਂ ਕਿੰਨੇ ਲੱਗੀਆਂ?
ਸੱਟਾਂ ਸਾਡੇ ਪੰਜਾਂ ਬੰਦਿਆਂ ਦੇ ਜ਼ਿਆਦਾ ਲੱਗ ਗਈਆਂ।
ਠੀਕ ਆ। ਇੱਕ ਜਿਹੜਾ ਤੁਹਾਡਾ ਕਲਾਕਾਰ ਲੀਡ ਕਰਦਾ ਸੀ ਵਿਜੇ ਮਾਨ ਜੀ, ਉਹਨਾਂ ਦੇ ਕੀ ਹਾਲਾਤ ਹੈਗੇ?
ਜੀ। ਉਹਨਾਂ ਦੇ ਸੱਟ ਜ਼ਿਆਦਾ ਹੈਗੀ ਆ, ਉਹਨਾਂ ਨੂੰ ਲੁਧਿਆਣੇ ਲੈ ਕੇ ਗਏ ਆ। ਉਹਨਾਂ ਦੇ ਸਿਰ ਦੇ ਵਿੱਚ ਸੱਟ ਆ, ਰੈਫਰ ਕਰ ਦਿੱਤਾ।
ਰੈਫਰ ਕਰ ਦਿੱਤਾ। ਤੇ ਉਹ ਟਿੱਪਰ ਵਾਲੇ ਦਾ ਪਤਾ ਲੱਗਾ ਉੱਥੇ ਸੀਗਾ ਮੌਕੇ ਤੇ?
ਉਹ ਮੌਕੇ 'ਤੇ ਭੱਜ ਗਿਆ ਸੀਗਾ ਜੀ।
ਓਕੇ, ਤੇ ਸਾਨੂੰ ਇਹ ਵੀ ਪਤਾ ਲੱਗਾ ਵੀ ਮੌਕੇ ਤੇ ਤਾਂ ਨਾਕਾ ਲੱਗਾ ਸੀ, ਪੁਲਿਸ ਲੱਗੀ ਸੀ, ਜਦੋਂ ਐਕਸੀਡੈਂਟ ਹੋਇਆ ਦੇਖ ਕੇ ਭੱਜ ਗਈ ਉਹ।
ਨਾਕੇ 'ਤੇ ਪੁਲਿਸ ਸੀਗੀ ਜਿਹੜੀ, ਉਹ ਬੰਦੇ ਦੱਸਦੇ ਆ, ਕਹਿੰਦੇ ਖੜ੍ਹੇ ਸੀਗੇ, ਚਲੇ ਗਏ ਉਸੇ ਵੇਲੇ।
ਦੇਖ ਕੇ ਨਾ।
ਐਕਸੀਡੈਂਟ ਦਾ ਜਦ ਪਤਾ ਲੱਗਾ ਵੀ ਐਕਸੀਡੈਂਟ ਹੋਇਆ ਅਤੇ ਉੱਥੋਂ ਚਲੇ ਗਏ ਸੀਗੇ ਮੌਕੇ ਤੋਂ।
ਹਾਂਜੀ ਭਾਜੀ, ਅੱਜ ਇੱਕ ਐਕਸੀਡੈਂਟ ਹੋਇਆ ਜਿਹਦੇ ਵਿੱਚ ਪੰਜਾਬੀ ਸਿੰਗਰ, ਆਪਣੇ ਫਿਲੌਰ ਦੇ ਬਹੁਤ ਮਸ਼ਹੂਰ ਪੰਜਾਬੀ ਸਿੰਗਰ ਸੀਗੇ, ਕੀ ਹਾਲਤ ਆ, ਕੀ ਮਾਹੌਲ ਸੀ?
ਸੋ ਅੱਜ ਪਿੰਡ ਸੇਲਕੀਆਂ ਦੇ ਨੇੜੇ ਸਤਸੰਗ ਘਰ ਦੇ ਕੋਲ ਸਾਡੇ ਨਾਲ ਦੇ ਨਜ਼ਦੀਕ ਪਿੰਡ ਤੋਂ ਬਹੁਤ ਸਾਡਾ ਸਤਿਕਾਰਯੋਗ ਵੱਡਾ ਭਰਾ ਵਿਜੇ ਮਾਨ ਮਿਊਜ਼ੀਕਲ ਗਰੁੱਪ ਦੀ ਪੂਰੀ ਜਿਹੜੀ ਟੀਮ ਹੈ, ਅੱਜ ਉਹ ਚੱਕਦਾਨੇ ਵਿਖੇ ਪ੍ਰੋਗਰਾਮ ਕਿਤੇ ਧਾਰਮਿਕ ਜਗ੍ਹਾ 'ਤੇ ਲਗਾਉਣ ਜਾ ਰਿਹਾ ਸੀ। ਸੋ ਉਹਨਾਂ ਦਾ ਇੱਕ ਤੇਜ਼ ਰਫ਼ਤਾਰ ਜਿਹੜਾ ਟਿੱਪਰ ਆ, ਉਸਨੇ ਉਹਨੂੰ ਜਿਹੜੀ ਤੇਜ਼ ਰਫ਼ਤਾਰ ਚੱਲਦਾ ਸਾਈਡ ਮਾਰ ਦਿੱਤੀ ਅਤੇ ਜਿੰਨੇ ਵੀ ਜਿਹੜਾ ਗੱਡੀ ਜਿਹੜੀ ਇਨਬੈਲੈਂਸ ਹੋਣ ਕਾਰਨ ਸਾਰਿਆਂ ਦੇ ਜਿਹੜਾ ਜ਼ਖਮੀ ਹੋ ਗਏ। ਵਿਜੇ ਮਾਨ ਜੀ ਜਿਹੜੇ ਮੇਨ ਇਹਨਾਂ ਦੇ ਸਿੰਗਰ ਆ, ਉਹਨਾਂ ਦੇ ਸੱਟ ਇੰਨੀ ਜ਼ਿਆਦਾ ਲੱਗੀ ਆ ਕਿ ਉਹਨਾਂ ਦਾ ਸਿਰ ਜਿਹੜਾ ਪੂਰੀ ਤਰ੍ਹਾਂ ਜਿਹੜਾ ਫਟ ਚੁੱਕਿਆ ਸੀ। ਉਹਨਾਂ ਨੂੰ ਇੱਥੋਂ ਸਿਵਲ ਹਸਪੀਟਲ ਤੋਂ ਰੈਫਰ ਦਇਆਨੰਦ ਵਿਖੇ ਕਰ ਦਿੱਤਾ ਗਿਆ ਅਤੇ ਕੁਛ ਸਾਡੇ ਨਾਲ ਇੱਥੇ ਸਾਡੇ ਪਿੰਡ ਦਾ ਮੁੰਡਾ ਪ੍ਰੇਮ ਮਾਨ ਸਿੰਗਰ ਆ, ਸੋ ਉਹਦੇ ਵੀ ਸੱਟ ਜ਼ਿਆਦਾ ਲੱਗੀ ਹੋਣ ਕਾਰਨ, ਪਰ ਉਹਦਾ ਹਿੰਮਤ ਦੀ ਦਾਗ ਦੇਣੀ ਆ, ਉਹਨੇ ਸਾਰੇ ਜਿਹੜੇ ਜ਼ਖਮੀਆਂ ਨੂੰ ਜਿਹੜਾ ਆਪਣੀ ਗੱਡੀ 'ਚੋਂ ਕੱਢਿਆ ਅਤੇ ਰਾਹਗੀਰ ਜਿਹੜੇ ਉੱਥੇ ਦੇ ਉਹਨਾਂ ਨੇ ਲਿਜਾ ਕੇ ਵਿਜੇ ਮਾਨ ਜੀ ਨੂੰ ਸਿਵਲ ਹਸਪੀਟਲ ਫਿਲੌਰ ਲੈ ਕੇ ਆਂਦਾ ਅਤੇ ਬਾਅਦ ਦੇ ਵਿੱਚ 108 ਐਂਬੂਲੈਂਸ ਰਾਹੀਂ ਜਿੰਨੇ ਵੀ ਜਿਹੜੇ ਮਰੀਜ਼ ਆ ਜਿਨ੍ਹਾਂ ਦੇ ਜ਼ਖਮੀ ਹਾਲਾਤ ਦੇ ਵਿੱਚ ਉਹਨਾਂ ਨੂੰ ਸਿਵਲ ਹਸਪੀਟਲ ਲਿਆਂਦਾ। ਪਰ ਇੱਕ ਦੱਸਣਯੋਗ ਜ਼ਿਕਰਯੋਗ ਗੱਲ ਆ ਕਿ ਇੱਥੇ ਦੇ ਜਿਹੜੇ ਰਾਹਗੀਰ ਆ ਅਤੇ ਕੋਰੀਅਰ ਜਿਹੜੇ ਮੁੰਡੇ ਕੋਰੀਅਰ ਕਰਨ ਜਾਂਦੇ, ਉਹਨਾਂ ਦੇ ਦੱਸਣ ਦੇ ਮੁਤਾਬਕ ਵੀ ਉੱਥੇ ਪੁਲਿਸ ਦਾ ਨਾਕਾ ਲੱਗਾ ਹੋਇਆ ਸੀ। ਪਰ ਦੇਖੋ ਬੜੀ ਵੱਡੀ ਨਲਾਇਕੀ ਪੁਲਿਸ ਦੀ, ਨਾਕਾ ਜਦੋਂ ਲੱਗਾ, ਜਦੋਂ ਐਕਸੀਡੈਂਟ ਹੋਇਆ, ਜਿਹੜਾ ਮੌਜੂਦਾ ਪੁਲਿਸ ਆ ਉਹ ਆਪਣੀਆਂ ਗੱਡੀਆਂ 'ਚ ਬੈਠ ਕੇ ਉੱਥੋਂ ਜਿਹੜਾ ਫਰਾਰ ਹੋ ਜਾਂਦੇ ਆ। ਉਹਨਾਂ ਦਾ ਫਰਜ਼ ਇਹ ਬਣਦਾ ਸੀ ਕਿ ਜਿਹੜੇ ਜੇ ਐਕਸੀਡੈਂਟ ਹੋਇਆ ਤੇ ਉਹਨਾਂ ਨੂੰ ਜਿਹੜਾ ਚੱਕ ਕੇ ਸਿਵਲ ਹਸਪੀਟਲ ਵਿਖੇ ਉਹਨਾਂ ਦੇ ਇਲਾਜ ਲਈ ਉਹਨਾਂ ਨੂੰ ਲੈ ਕੇ ਜਾਂਦੇ, ਜਿੱਥੇ ਪੰਜਾਬ ਸਰਕਾਰ ਸੜਕ ਸੁਰੱਖਿਆ ਫੋਰਸ ਵਰਗੀਆਂ ਜਿਹੜੀਆਂ ਸੁਵਿਧਾਵਾਂ ਉਪਲਬਧ ਕਰਦੀ ਆ, ਪਰ ਉਹਦੇ ਅੱਜ ਉਲਟ ਹੋਇਆ ਕਿ ਕਿਸੇ ਵੀ ਬੰਦੇ ਨੇ ਪੇਸ਼ੈਂਟ ਨੂੰ ਜਿਹੜੇ ਐਕਸੀਡੈਂਟ ਜ਼ਖਮੀ ਹਾਲਾਤ ਦੇ ਵਿੱਚ ਹਸਪੀਟਲ ਨਹੀਂ ਲੈ ਗਏ। ਸੋ 2 ਘੰਟੇ ਤੋਂ ਉੱਪਰ ਮੈਨੂੰ ਸਿਵਲ ਹਸਪੀਟਲ ਫਿਲੌਰ ਵਿਖੇ ਹੋ ਗਿਆ। ਵੱਖ ਵੱਖ ਜਿਹੜੇ ਜ਼ਖਮੀ ਬੰਦਿਆਂ ਨੂੰ ਉਹਨਾਂ ਨੂੰ ਜੇਰੇ ਇਲਾਜ ਸੀਟੀ ਸਕੈਨ ਲਈ ਭੇਜਿਆ ਗਿਆ, ਦਇਆਨੰਦ ਰੈਫਰ ਕੀਤਾ ਗਿਆ। 2 ਘੰਟੇ ਤੋਂ ਫਿਲੌਰ ਪੁਲਿਸ ਦਾ ਕੋਈ ਵੀ ਨੁਮਾਇੰਦਾ ਨਾ ਮੌਕੇ ਉੱਥੇ ਦੀ ਲਸਾੜਾ ਪੁਲਿਸ ਜਾਂ ਕੋਈ ਵੀ ਨੁਮਾਇੰਦਾ ਹਾਲੇ ਤੱਕ ਇੱਥੇ ਜ਼ਖਮੀਆਂ ਦਾ ਹਾਲ ਚਾਲ ਪੁੱਛਣ ਤੱਕ ਨਹੀਂ ਆਈ। ਸੋ ਇਹ ਅੱਜ ਫਿਲੌਰ ਸ਼ਹਿਰ ਦੇ ਹਾਲਾਤ ਆ। ਸੋ ਮੈਂ ਮਾਨਯੋਗ SSP ਸਾਹਿਬ ਨੂੰ, ਜ਼ਿਲ੍ਹਾ ਜਲੰਧਰ ਦਿਹਾਤੀ ਨੂੰ ਪੁਰਜ਼ੋਰ ਮੰਗ ਕਰਦਾ ਕਿ ਆਪਣੀ ਬਰੀਕੀ ਨਾਲ ਜਾਂਚ ਕਰਕੇ ਜੇਕਰ ਉੱਥੇ ਵਾਕਈ ਪੁਲਿਸ ਦਾ ਨਾਕਾ ਸੀ, ਜਿਹੜੇ ਉਹ ਮੌਕੇ 'ਤੇ ਫਰਾਰ ਹੋ ਗਏ, ਤਾਂ ਉਹਨਾਂ ਦੇ ਖਿਲਾਫ ਜਿਹੜਾ ਸਖਤ ਜਿਹੜਾ ਡਿਊਟੀ ਵਿੱਚ ਕੁਤਾਹੀ ਕਰਨ ਦੀ ਜਿਹੜੀ ਉਹਨਾਂ ਤੇ ਐਕਸ਼ਨ ਲਿਆ ਜਾਵੇ, ਤਾਂ ਜੋ ਆਉਣ ਵਾਲੇ ਸਮੇਂ ਦੇ ਜਿਹੜੇ ਨਾਗਰਿਕ ਉਹਨਾਂ ਨੂੰ ਚੰਗਾ ਮੈਸੇਜ ਆਵੇ ਕਿ ਫਿਲੌਰ ਪੁਲਿਸ ਜਿਹੜੀ ਆ ਜਾਂ ਲੋਕਲ ਪੁਲਿਸ, ਜ਼ਿਲ੍ਹਾ ਜਲੰਧਰ ਦਿਹਾਤੀ ਪੁਲਿਸ ਆ, ਉਹ ਤੁਹਾਡੀ ਸੁਰੱਖਿਆ ਲਈ ਹਮੇਸ਼ਾ ਤਤਪਰ ਆ। ਇਹ ਦੱਸਣ ਦੇ ਮੁਤਾਬਕ ਲੋਕਾਂ ਦੇ ਉੱਥੇ ਪੁਲਿਸ ਦੇ ਨਾਮ ਮੌਜੂਦਾ ਨਾਕਾ ਸੀ, ਉਹ ਚਲੇ ਗਏ ਉੱਥੇ ਜਦ ਛੱਡ ਕੇ, ਹਾਲਾਂਕਿ ਉਹਨਾਂ ਦਾ ਫਰਜ਼ ਬਣਦਾ ਸੀ। ਜੇਕਰ ਕੁਤਾਹੀ ਹੋਈ ਹੈ ਤਾਂ ਉਹਨਾਂ ਦੇ ਸਖਤ ਜਿਹੜਾ ਐਕਸ਼ਨ ਲੈਣਾ ਚਾਹੀਦਾ। ਸੋ ਅੱਜ ਸਾਰੇ ਜਿਹੜੇ ਸਿਵਲ ਹਸਪੀਟਲ ਜਿਹੜੇ ਇਲਾਜ ਆ, ਸੋ ਸਾਡੇ ਨਾਲ ਦੇ ਪਿੰਡ, ਗੁਆਂਢੀ ਪਿੰਡ ਤੇਜਪਾਲ ਆ, ਉਹਦੇ ਸਿਰ 'ਚ ਜ਼ਿਆਦਾ ਸੱਟ ਹੋਣ ਲੱਗਣ ਕਾਰਨ ਉਹਨੂੰ ਵੀ ਜਿਹੜਾ ਸੀਟੀ ਸਕੈਨ ਲਈ ਰੈਫਰ ਕੀਤਾ ਗਿਆ ਹੈ।
ਤੇ ਜਿਹੜੇ ਟਿੱਪਰ ਦੀ ਗੱਲ ਕਰਦੇ ਆ, ਟਿੱਪਰ ਵਾਲਾ ਮੌਕੇ ਤੇ ਫਰਾਰ ਹੋ ਗਿਆ?
ਟਿੱਪਰ ਵਾਲਾ ਜਿਹੜਾ ਐਕਸੀਡੈਂਟ ਮਾਰ ਕੇ, ਜਿਹੜਾ ਗੱਡੀ ਦੇ ਵਿੱਚ ਸਾਈਡ ਮਾਰ ਕੇ ਉਹ ਮੌਕੇ ਤੇ ਭੱਜਣ ਵਿੱਚ ਕਾਮਯਾਬ ਹੋ ਗਿਆ ਤੇ ਟਿੱਪਰ ਜਿਹੜਾ ਮਾਨਯੋਗ ਚੌਂਕੀ ਇੰਚਾਰਜ ਨਸਾੜਾ ਜੀ ਨੇ ਆਪਣੇ ਜਿਹੜਾ ਕਬਜ਼ੇ 'ਚ ਲੈ ਲਿਆ, ਪਰ ਹਾਲੇ ਤੱਕ ਫਿਲੌਰ ਪੁਲਿਸ ਦਾ ਕੋਈ ਨੁਮਾਇੰਦਾ ਸਿਵਲ ਹਸਪੀਟਲ ਇਹਨਾਂ ਦਾ ਹਾਲ ਚਾਲ ਪੁੱਛਣ ਲਈ ਨਹੀਂ ਪਹੁੰਚਿਆ।
ਪਿਛਲੇ 2 ਘੰਟੇ ਤੋਂ ਤੁਸੀਂ
2 ਘੰਟੇ ਤੋਂ ਵੀ ਉੱਪਰ ਹੋ ਗਿਆ ਜੀ, 2 ਘੰਟੇ ਤੋਂ ਉੱਪਰ ਹੋ ਗਏ, ਇੱਕ ਵੀ ਮੁਲਾਜ਼ਮ ਇੱਥੇ ਜਿਹੜਾ ਫਿਲੌਰ ਪੁਲਿਸ ਦਾ ਨਹੀਂ ਪਹੁੰਚਿਆ।
ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ 98763 79499। Nawanshahr Doaba YouTube channel, ਸੰਪਰਕ 98763 79499।